ਗੜਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਗੜ੍ਹੀ ਮਾਨਸੋਵਾਲ ਵਿਖੇ ਬੱਸ ਪਲਟਣ ਨਾਲ ਸਵਾਰੀਆਂ ਦੇ ਜ਼ਖਮੀ ਹੋਣ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਅਨੁਸਾਰ ਸ਼ਰਧਾਲੂਆਂ ਦੇ ਨਾਲ ਭਰੀ ਮਿੰਨੀ ਬੱਸ ਪਿੰਡ ਰਸੂਲਪੁਰ ਜਿੰਡੀ, ਜ਼ਿਲ੍ਹਾ ਲੁਧਿਆਣਾ ਤੋਂ ਸ਼੍ਰੀ ਖੁਰਾਲਗੜ੍ਹ ਸਾਹਿਬ ਨੂੰ ਮੱਥਾ ਟੇਕਣ ਜਾ ਰਹੀਆਂ ਸੀ। ਜਦੋਂ ਇਹ ਬੱਸ ਗੜ੍ਹੀ ਮਾਨਸੋਵਾਲ ਵਿਖੇ ਉਤਰਾਈ ਤੇ ਉਤਰਨ ਲੱਗੀ ਤਾਂ ਇਸ ਦਾ ਸੰਤੁਲਨ ਵਿਗੜਨ ਨਾਲ ਪਲਟ ਗਈ। ਬੱਸ ਪਲਟਣ ਦੇ ਨਾਲ ਸ਼ਰਧਾਲੂ ਜ਼ਖਮੀ ਹੋ ਗਏ। ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਥਾਣਾ ਗੜ੍ਹਸ਼ੰਕਰ ਦੇ ਮੁਖੀ ਗੁਰਿੰਦਰਜੀਤ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਹਾਦਸੇ ਵਾਲੀ ਥਾਂ ਤੇ ਪਹੁੰਚ ਕੇ ਸਿਹਤ ਵਿਭਾਗ ਦੀ ਟੀਮ ਨਾਲ ਜ਼ਖਮੀਆਂ ਨੂੰ ਸਿਵਲ ਹਸਪਤਾਲ ਗੜ੍ਹਸ਼ੰਕਰ ਲਿਆਂਦਾ ਗਿਆ। ਥਾਣਾ ਗੜ੍ਹਸ਼ੰਕਰ ਦੇ ਐਸਐਚਓ ਗੁਰਿੰਦਰਜੀਤ ਸਿੰਘ ਨੇ ਦੱਸਿਆ ਕਿ ਜ਼ਖਮੀਆਂ ਨੂੰ ਸਿਵਲ ਹਸਪਤਾਲ ਭੇਜ ਦਿੱਤਾ ਤੇ ਉਹਨਾਂ ਦੇ ਘਰ ਸੂਚਿਤ ਕਰ ਦਿੱਤਾ ਗਿਆ ਹੈ।
ਰੋਡ ਵੱਲ ਤੇ ਬੱਸ ਆਉਂਦੀ ਸੀਗੀ, ਖੁਰਾਲਗੜ੍ਹ ਸਾਹਿਬ ਨੂੰ ਜਾ ਰਹੀ ਸੀ। ਅਸੀਂ ਉਹਨਾਂ ਨੂੰ ਉੱਪਰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਰੁਕੀ ਨਹੀਂ ਹੈ। ਫਿਰ ਯਕਦਮ ਆ ਕੇ ਤਰਾਈ ਦੇ ਵਿੱਚ ਗੜ੍ਹੀ ਮਾਨਸਰ ਘਾਟੀ ਦੇ ਵਿੱਚ ਪਲਟ ਗਈ। ਸਾਨੂੰ ਕਿਸੇ ਮੋਟਰਸਾਈਕਲ ਵਾਲੇ ਨੇ ਦੱਸਿਆ ਬੱਸ ਪਲਟ ਗਈ ਤੇ ਅਸੀਂ ਜਦੇ ਪਿੰਡ ਵਾਲੇ ਇਕੱਠੇ ਕਰਕੇ ਬੰਦੇ ਜ਼ਖਮੀਆਂ ਨੂੰ ਚੱਕਿਆ ਤੇ ਐਂਬੂਲੈਂਸ ਵਿੱਚ ਹਸਪੀਟਲ ਪਹੁੰਚਾਇਆ। ਇਸ ਲਈ।
ਮੇਰਾ ਨਾਮ ਮਨਜੀਤ ਕੌਰ ਆ ਸਰ। ਹਾਦਸਾ, ਅਸੀਂ ਖੁਰਾਲਗੜ੍ਹ ਨੂੰ ਜਾਂਦੇ ਪਏ ਸੀ, ਰਾ ਰਾਜਾ ਸਾਹਿਬ ਤੋਂ ਆਏ ਸੀ ਅਸੀਂ। ਪਿੰਡ ਸਾਡਾ ਰਸੂਲਪੁਰ ਜੰਡੀ ਆ। ਅਸੀਂ ਉੱਥੇ ਨੂੰ ਰਾਜਾ ਸਾਹਿਬ ਤੋਂ ਆਏ ਸੀ, ਖੁਰਾਲਗੜ੍ਹ ਚੱਲੇ ਸੀ ਮੱਥਾ ਟੇਕਣ। ਮੁੰਡਾ ਸਾਡਾ ਆਇਆ ਸੀਗਾ ਬਾਹਰੋਂ, ਉਹਨੇ ਕੋਈ ਸੁੱਖ ਸੁੱਖੀ ਹੋਣੀ ਆ। ਇੱਕ ਸਾਡਾ ਮੁੰਡਾ ਵਿਆਹਿਆ ਸੀ, ਜੇਠ ਦਾ ਮੁੰਡਾ, ਉਹ ਜੇਠ ਦਾ ਮੁੰਡਾ ਛੋਟਾ ਲੈ ਕੇ ਚੱਲਾ ਸੀ ਮੱਥਾ ਟਿਕਾਉਣ। ਬਸ ਜਾਂਦਿਆਂ ਦਾ ਹੀ ਐਕਸੀਡੈਂਟ ਹੋ ਗਿਆ ਉੱਥੇ, ਬੱਸ ਕੋਲੇ ਹੀ ਮੁੜ ਗਈ। ਬੱਸ ਉੱਥੋਂ ਸੰਭਲੀ ਨਹੀਂ ਗਈ, ਉਹਨੇ ਵਿੱਚ ਸੜਤੀ ਖਾਈ ਦੇ। ਹਾਏ। ਨਹੀਂ, ਕਿਸੇ 'ਚ ਨਹੀਂ ਵੱਜੀ, ਉੱਦਾਂ ਹੀ ਉਹ ਤੋਂ ਸੰਭਲੀ ਨਹੀਂ ਗਈ ਗੀ। ਅੱਗੇ।
ਇਹ ਅੱਜ ਇੱਕ ਅ, ਗੜ੍ਹੀ ਮਾਨਸੋਵਾਲ ਦੇ ਕੋਲ ਦੀ ਰਸਤਾ ਜਿਹੜਾ ਬਿਲਕੁਲ ਸ਼ਾਰਪ ਨੀਚੇ ਉਤਰਦਾ ਹੈਗਾ, ਇੱਥੋਂ ਖੁਰਾਲਗੜ੍ਹ ਸਾਹਿਬ ਨੂੰ ਜਿਹੜਾ ਸੰਗਤ ਜਿਹੜੀ ਮੋਗੇ ਦੇ ਇਲਾਕੇ ਦੀ ਸੀ, ਮੋਗੇ ਜ਼ਿਲ੍ਹੇ ਤੋਂ ਆਈ ਸੀਗੀ, ਤੇ ਇਹ ਬੱਸ ਜਿਹੜੀ ਹੈ ਇੱਥੇ ਐਕਸੀਡੈਂਟ ਹੋਣ ਕਰਕੇ ਜਿਹੜੀ ਹੈ ਮਤਲਬ ਪਲਟਣ ਕਰਕੇ ਸੰਗਤ ਦੇ ਇਹ, ਸੱਟਾਂ ਲੱਗੀਆਂ ਨੇ। ਚਲੋ ਵੈਸੇ ਕੋਈ ਸੀਰੀਅਸ ਨਹੀਂ ਹੈ। ਤੇ ਬਾਕੀ ਅਸੀਂ ਮੌਕੇ ਤੇ ਆ ਕੇ ਇਹ ਚੌਂਕੀ ਬੀਨੇਵਾਲ ਦਾ ਪਿੰਡ ਹੈਗਾ, ਚੌਂਕੀਦਾਰ ਸਾਹਿਬ ਮੇਰੇ ਨਾਲ ਨੇ, ਤੇ ਸ- ਜਿਹੜੇ ਜ਼ਖਮੀ ਸੀ ਉਹਨਾਂ ਨੂੰ ਐਂਬੂਲੈਂਸ ਦੇ ਰਾਹੀਂ ਵੱਖ-ਵੱਖ ਹਸਪਤਾਲਾਂ ਦੇ ਵਿੱਚ ਐਡਮਿਟ ਕਰਵਾਤਾ। ਤੇ ਬਾਕੀ ਮੌਕੇ ਤੇ ਆ ਕੇ ਸਾਰਾ ਦੇਖ ਰਹੇ ਜੋ ਵੀ ਹੈਲਪ ਦੀ ਲੋੜ ਹੈਗੀ ਹੈ ਤੇ ਲੋਕਲ ਪਬਲਿਕ ਦੇ ਸ- ਅਹ ਸਹਿਯੋਗ ਦੇ ਨਾਲ ਜਿਹੜੀ ਹੈ ਉਹ ਸਾਰਿਆਂ ਦੇ ਘਰਾਂ ਦੇ ਵਿੱਚ ਵੀ ਇੰਟੀਮੇਸ਼ਨ ਜਿਹੜੀ ਹੈ ਦਿੱਤੀ ਜਾ ਰਹੀ ਹੈ ਜੀ। ਹਾਂਜੀ, ਸੰਗਤ ਦਰਸ਼ਨਾਂ ਵਾਸਤੇ ਅੱਜ ਐਤਵਾਰ ਅ, ਮਤਲਬ ਜਿਹੜਾ ਆਉਂਦੀ ਹੈ ਇੱਥੇ ਦਰਸ਼ਨਾਂ ਵਾਸਤੇ ਆ ਰਹੀ ਸੀਗੀ ਤੇ ਉਹਦਾ ਬੜੀ ਮਤਲਬ ਬਹੁਤ ਬਚਾਅ ਹੋਇਆ ਜੀ, ਜਿਹੜਾ ਕੋਈ ਜ਼ਿਆਦਾ ਸੀਰੀਅਸ ਨਹੀਂ ਹੈ। ਤੇ ਚਲੋ ਸੱਟਾਂ ਜ਼ਰੂਰ ਲੱਗੀਆਂ ਨੇ, ਉਹਨਾਂ ਨੂੰ ਹਸਪੀਟਲਾਈਜ਼ ਅਸੀਂ ਕਰ ਕਰਵਾਤਾ ਜੀ।
ਕਿਹੜੇ ਹਸਪੀਟਲ ਭੇਜਿਆ ਜੀ?
ਇਹ ਅਲੱਗ-ਅਲੱਗ ਹਸਪੀਟਲ ਦੀ ਐਂਬੂਲੈਂਸਾਂ ਜਿਹੜੀਆਂ ਮੰਗਾ ਕੇ ਉਹ ਇੱਥੋਂ ਭੇਜ ਦਿੱਤੀਆਂ ਜੀ। ਉਹ ਹੁਣ ਉਹਨਾਂ ਦੇ ਪਿੱਛੇ ਅਸੀਂ ਜਾ ਕੇ ਬਾਕੀ ਦੇਖ ਲੈਂਦੇ ਹਾਂ ਜੀ ਉਹਨਾਂ ਦਾ ਕਿਹੜੇ ਕਿਹੜੇ ਹਸਪੀਟਲ 'ਚ ਹੈਗੇ ਆ।
ਠੀਕ ਹੈ ਸਰ।
ਗੜ੍ਹਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।